ਸਹਿ ਕੇ ਇਸ ਦੇਸ਼ ਵਿੱਚ ਵਸਦੇ ਹੋਏ ਗਰੀਬ ਲੋਕਾਂ ਨੂੰ ਸੁੱਖ ਦੇਣ ਲਈ, ਧਰਮ ਦਾ ਪਰਚਮ ਉੱਚਾ ਚਲਾਉਣ ਵਾਸਤੇ, ਸੰਸਾਰ ਦੇ ਲੋਕਾਂ ਨੂੰ ਇੱਕ ਗਾਡੀ ਰਾਹ ਦੱਸਣ ਵਾਸਤੇ ਸ਼ਹਾਦਤ ਦਾ ਜਾਮ ਪੀ ਗਏ। ਆਓ ਸਾਰੇ ਮਾਈ ਭਾਈ ਪਿਆਰ ਨਾਲ ਉਸ ਸਤਿਗੁਰੂ ਦੇ ਪਵਿੱਤਰ ਚਰਨਾਂ 'ਚ ਨਮਸਕਾਰ ਕਰੀਏ। ਸਭ ਪਿਆਰ ਨਾਲ ਕਹੋ, ਧੰਨ ਸ੍ਰੀ ਸਤਿਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ। ਹੋਈਆਂ ਕਿ ਕਾਤਲ ਚੱਲ ਕੇ ਮਕਤੂਲ ਦੇ, ਭਾਵ ਜਿਸ ਨੂੰ ਸ਼ਹੀਦ ਕੀਤਾ ਜਾਣਾ ਸੀ, ਉਸ ਦੇ ਕੋਲ ਪਹੁੰਚਿਆ। ਪਰ ਨੌਵੇਂ ਪਾਤਸ਼ਾਹ ਦੀ ਇੱਕੋ ਇੱਕ ਸ਼ਹਾਦਤ, ਪਹਿਲੀ ਸ਼ਹਾਦਤ ਹੈ ਸਿੱਖ ਇਤਿਹਾਸ ਦੀ ਜਾਂ ਦੁਨੀਆ ਦੇ ਇਤਿਹਾਸ ਦੀ, ਜਿਸ ਵਿੱਚ ਗੁਰੂ ਸਾਹਿਬ ਆਪ ਚੱਲ ਕੇ ਕਤਲਗਾਹ ਵਿੱਚ ਪਹੁੰਚੇ ਔਰ ਆਪ ਧਰਮ ਦੀ ਰਾਖੀ ਵਾਸਤੇ ਇੱਕ ਸਾਕਾ ਜਿਨ ਕੀਆ, ਗਰੀਬ ਨਵਾਜ਼ ਸੱਚੇ ਪਾਤਸ਼ਾਹ ਸ਼ਹਾਦਤ ਦਾ ਜਾਮ ਪੀਤਾ। ਔਰ ਸਭ ਤੋਂ ਵੱਡੀ ਗੱਲ ਇਸ ਸ਼ਹਾਦਤ ਦੀ ਇੱਕ ਹੋਰ ਹੈ ਕਿ ਦੁਨੀਆ ਦੇ ਇੱਕੋ ਇੱਕ ਸ਼ਹੀਦ ਸਤਿਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ, ਜਿਨ੍ਹਾਂ ਦਾ ਸ਼ਹੀਦ ਗੰਜ, ਜਿਨ੍ਹਾਂ ਦਾ ਸੰਸਕਾਰ ਵਾਲਾ ਸਥਾਨ, ਇੰਜ ਕਹਿ ਲਈਏ ਜਿਨ੍ਹਾਂ ਦਾ ਅੰਗੀਠਾ ਦੋ ਥਾਵਾਂ ਤੇ ਬਣਿਆ ਔਰ ਸੈਂਕੜੇ ਮੀਲਾਂ ਦੀ ਵਿੱਥ ਹੈ ਆਪਸ ਵਿੱਚ। ਧੜ ਦਾ ਸੰਸਕਾਰ ਦਿੱਲੀ ਵਿਖੇ ਹੋਇਆ, ਸੀਸ ਦਾ ਸੰਸਕਾਰ ਸਾਹਿਬਾਂ ਦਾ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਹੋਇਆ। ਇਹ ਦੁਨੀਆ ਦਾ ਇੱਕ ਨਿਵੇਕਲਾ ਇਤਿਹਾਸ ਹੈ। ਉਹਨਾਂ ਪੂਰਨਿਆਂ ਤੇ ਚੱਲਦਿਆਂ ਹੋਇਆਂ ਹੀ ਇਹ ਮਹਾਨ ਸ਼ਹੀਦ, ਜਿਨ੍ਹਾਂ ਦੀ ਅਸੀਂ ਯਾਦ ਵਿੱਚ ਬੈਠੇ ਹਾਂ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਤਲਗਾਹ ਵਿੱਚ ਆਪ ਗਏ ਸਨ, ਕਾਤਲ ਦੇ ਕੋਲ ਆਪ ਪਹੁੰਚੇ ਸਨ, ਜ਼ਬਰ ਦਾ ਟਾਕਰਾ ਸਬਰ ਨਾਲ ਕਰਨ ਵਾਸਤੇ ਆਪਣਾ ਸੀਸ ਆਪ ਭੇਟ ਕੀਤਾ ਸੀ, ਉਸੇ ਤਰ੍ਹਾਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦਿਆਂ ਹੋਇਆਂ ਇਹ ਮਹਾਨ ਸ਼ਹੀਦ ਵੀ ਕਤਲਗਾਹ ਵਿੱਚ ਆਪ ਆਏ। ਆਪਣੇ ਕੀਤੇ ਹੋਏ ਕਰਮ ਨੂੰ ਬੜੇ ਫਖਰ ਨਾਲ, ਬੜੇ ਮਾਣ ਨਾਲ ਪ੍ਰਵਾਨ ਕੀਤਾ ਔਰ ਵੰਗਾਰ ਕੇ ਆਖਿਆ ਕਿ ਜਿਹੜੀ ਸੋਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ, ਸਤਿਗੁਰੂ ਰਾਮ ਸਿੰਘ ਸਾਹਿਬ ਨੇ ਸਾਨੂੰ ਦਿੱਤੀ ਹੈ, ਉਸ ਸੋਚ ਨੂੰ ਕੋਈ ਵੀ ਫਾਂਸੀ, ਕੋਈ ਵੀ ਚਰਖੜੀ, ਕੋਈ ਵੀ ਆਰਾ, ਕੋਈ ਵੀ ਕੈਦ, ਦੁਨੀਆ ਦਾ ਕੋਈ ਵੀ ਤਸ਼ੱਦਦ ਰੋਕ ਨਹੀਂ ਸਕਦਾ। ਹੁਣੇ ਹੁਣੇ ਆਪ ਜੀ ਜਥੇਦਾਰ ਜੀ ਪਾਸੋਂ ਸਰਵਣ ਕਰ ਰਹੇ ਸੀ। ਮੈਂ ਇੱਕ ਅਰਜ਼ ਕਰ ਦਿਆਂ, ਉਹ ਬਾਰ-ਬਾਰ ਇੱਕ ਸ਼ਬਦ ਵਰਤ ਰਹੇ ਸੀ ਔਰ ਆਮ ਸਾਡੇ ਮੂੰਹ ਚੜ੍ਹਿਆ ਹੋਇਆ ਸ਼ਬਦ ਹੈ। ਸ਼ਬਦ ਹੈ ਕੂਕਾ ਲਹਿਰ ਜਾਂ ਨਾਮਧਾਰੀ ਲਹਿਰ। ਮੈਂ ਇੱਕ ਅਰਜ਼ ਕਰ ਦੇਣੀ ਚਾਹਾਂਗਾ, ਲਹਿਰਾਂ ਸਮੁੰਦਰ ਦੇ ਤਲ ਉੱਤੇ ਇੱਕ ਨਹੀਂ, ਅਨੇਕ ਆਉਂਦੀਆਂ ਨੇ ਔਰ ਪਲ ਪਲ ਵਿੱਚ ਲਹਿਰਾਂ ਦਾ ਰੂਪ ਬਦਲਦਾ ਰਹਿੰਦਾ ਹੈ। ਲਹਿਰਾਂ ਪੈਦਾ ਹੁੰਦੀਆਂ ਰਹਿੰਦੀਆਂ ਨੇ, ਲਹਿਰਾਂ ਖਤਮ ਹੁੰਦੀਆਂ ਨੇ, ਪਰ ਜਿਹੜੀ ਖਤਮ ਨਹੀਂ ਹੁੰਦੀ, ਉਸ ਨੂੰ ਲਹਿਰ ਨਹੀਂ ਆਖਿਆ ਜਾ ਸਕਦਾ। ਨਾਮਧਾਰੀ ਪੰਥ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੀ ਵੱਲੋਂ, ਇੰਜ ਕਹਿ ਲਈਏ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਵੱਲੋਂ ਪੈਦਾ ਕੀਤਾ ਹੋਇਆ, ਸਤਿਗੁਰਾਂ ਵੱਲੋਂ ਵਰੋਸਾਇਆ ਹੋਇਆ ਇਹ ਪੰਥ ਭਰ ਵਗਦਾ ਦਰਿਆ ਹੈ, ਜਿਸ ਦਾ ਇੱਕ ਸਿਰਾ ਸੁਮੇਰ ਪਰਬਤ ਵਰਗੀ ਉੱਚੀ ਗੁਰੂ ਨਾਨਕ ਦੀ ਸੋਚ ਨਾਲ ਜੁੜਦਾ ਹੈ ਔਰ ਦੂਸਰਾ ਸਿਰਾ ਜਿਹੜਾ ਹੈ ਅਕਾਲ ਪੁਰਖ ਰੂਪੀ ਸਮੁੰਦਰ ਨਾਲ ਜਾ ਕੇ ਜੁੜਦਾ ਹੈ। ਜਿਹੜਾ ਸਮੁੰਦਰ ਨਾਲ ਜੁੜਿਆ ਹੋਇਆ ਹੈ, ਜਿਹੜਾ ਸੁਮੇਰ ਪਰਬਤ ਨਾਲ ਜੁੜਿਆ ਹੋਇਆ ਹੈ, ਉਸ ਉੱਚੇ ਪਹਾੜਾਂ ਦੇ ਵਿੱਚੋਂ ਵਗ ਰਹੇ ਚਸ਼ਮਿਆਂ ਦੇ ਨਾਲ ਜੁੜਿਆ ਹੋਇਆ ਹੈ। ਯਾਦ ਰੱਖਣਾ, ਉਹ ਦਰਿਆ ਸੁੱਕਦੇ ਨਹੀਂ। ਉਹ ਇਹ ਦਰਿਆ ਹੈ ਔਰ ਭਰ ਵਗਦਾ ਦਰਿਆ ਹੈ, ਕੰਢਿਆਂ ਤੋਂ ਦੀ ਉਛਲਦਾ ਦਰਿਆ ਹੈ। ਜਿਸ ਦਰਿਆ ਨੇ ਸੰਸਾਰ ਦੇ ਲੋਕਾਂ ਨੂੰ ਠੰਡ ਪਾਈ, ਜਿਸ ਦਰਿਆ ਦੇ ਪਾਣੀ ਨੇ ਸੰਸਾਰ ਦੇ ਲੋਕਾਂ ਦੀ ਪਿਆਸ ਬੁਝਾਈ, ਜਿਸ ਨੇ ਸੰਸਾਰ ਦੇ ਲੋਕਾਂ ਨੂੰ ਜੀਵਨ ਦਿੱਤਾ ਔਰ ਜੀਵਨ ਦੀ ਜਾਚ ਦੱਸੀ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਸਾਰੇ ਸੰਸਾਰ ਨੂੰ ਹਰਾ ਭਰਾ ਕਰਨ ਵਾਲਾ ਇਹ ਗੁਰੂ ਨਾਨਕ ਦਾ ਬਣਾਇਆ ਹੋਇਆ, ਸਿਰਜਿਆ ਹੋਇਆ ਉਹਨਾਂ ਦੀ ਸੋਚ ਦਾ ਦਰਿਆ ਹੈ। ਤੋ ਮੈਂ ਅਰਜ਼ ਕਰ ਰਿਹਾ ਸਾਂ ਕਿ ਗੁਰੂ ਕੇ ਪਿਆਰਿਓ, ਇੱਕ ਵਾਰੀ ਬੜੇ ਪਿਆਰ ਨਾਲ ਸਾਰੇ ਹੀ ਉਹਨਾਂ ਮਹਾਨ ਸ਼ਹੀਦਾਂ ਨੂੰ ਦੇ ਪ੍ਰੇਰਨਾ ਸਰੋਤ, ਉਹਨਾਂ ਨੂੰ ਪੈਦਾ ਕਰਨ ਵਾਲੇ, ਉਹਨਾਂ ਨੂੰ ਪਾਲਣ ਵਾਲੇ ਔਰ ਉਹਨਾਂ ਨੂੰ ਇਸ ਸ਼ਹਾਦਤ ਦੇ ਸਿਖਰ ਤੱਕ ਲੈ ਕੇ ਜਾਣ ਵਾਲੇ ਮਹਾਨ ਸਤਿਗੁਰੂ ਦੇ ਪਵਿੱਤਰ ਚਰਨਾਂ 'ਚ ਨਮਸਕਾਰ ਕਰੀਏ। ਕੋਈ ਰਸਨਾ ਵਾਂਝੀ ਨਾ ਰਹੇ, ਸਭ ਪਿਆਰ ਨਾਲ ਕਹੋ, ਧੰਨ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ।